ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਵਾਸਤੇ ਬਹੁਤ ਸਾਰੀਆਂ ਨਵੀਆਂ-ਨਵੀਆਂ ਖਬਰਾਂ ਸਾਹਮਣੇ ਆਈਆਂ ਨੇ। ਇੱਕ ਸਾਰਿਆਂ ਤੋਂ ਵੱਡੀ ਖਬਰ ਆਉਂਦੀ ਹੈ ਖਾਲਿਸਤਾਨੀ ਸਮਰਥਕਾਂ ਨੂੰ ਲੈ ਕੇ। ਇੰਗਲੈਂਡ ਦੇ ਵਿੱਚ ਖਾਲਿਸਤਾਨੀ ਸਮਰਥਕਾਂ ਨੇ ਐਸ ਜੈਸ਼ੰਕਰ ਦਾ ਭਰਵਾਂ ਵਿਰੋਧ ਕੀਤਾ ਅਤੇ ਉਹਨਾਂ ਨੇ ਉੱਥੇ ਖਾਲਿਸਤਾਨ ਦੇ ਝੰਡੇ ਲੈ ਕੇ ਵੀ ਐਸ ਜੈਸ਼ੰਕਰ ਦਾ ਵਿਰੋਧ ਕਰਕੇ ਦਿਖਾਇਆ। ਇਸ ਦੇ ਨਾਲ ਨਾਲ ਉੱਥੇ ਤਿਰੰਗੇ ਝੰਡੇ ਨੂੰ ਵੀ ਪਾੜਿਆ ਗਿਆ। ਇਸ ਦੀਆਂ ਤਸਵੀਰਾਂ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਸਿੱਖਾਂ ਅਤੇ ਪੰਜਾਬੀਆਂ ਨੂੰ ਲੈ ਕੇ ਇੰਡੀਅਨ ਆਰਮੀ ਦੇ ਵੱਲੋਂ ਇੱਕ ਵੱਡੀ ਅਨਾਉਂਸਮੈਂਟ ਕੀਤੀ ਗਈ। ਇਹ ਅਨਾਉਂਸਮੈਂਟ ਕੀ ਹੈ, ਇਸ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਲੈ ਕੇ ਅਤੇ ਕੇਦਾਰਨਾਥ ਮੰਦਿਰ ਦੀ ਯਾਤਰਾ ਨੂੰ ਲੈ ਕੇ ਸਾਹਮਣੇ ਆਈ ਹੈ। ਕੇਦਾਰਨਾਥ ਮੰਦਿਰ ਅਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਾਸਤੇ ਰੋਪਵੇ ਪ੍ਰੋਜੈਕਟ, ਰੱਸੀਆਂ ਦੇ ਉੱਤੇ ਚੱਲਣ ਵਾਲੀ ਜੋ ਟ੍ਰੇਨ ਹੁੰਦੀ ਹੈ, ਉਸ ਨੂੰ ਚਾਲੂ ਕਰਨ ਦੀ ਗੱਲ ਸਾਹਮਣੇ ਆਈ ਹੈ। ਅਗਲੀ ਖਬਰ ਆਉਂਦੀ ਹੈ ਕਿ ਅਮਰੀਕਾ ਤੋਂ 1.25 ਕਰੋੜ ਭਾਰਤੀਆਂ ਨੂੰ ਕੱਢਿਆ ਜਾਊਗਾ ਜੋ ਉੱਥੇ ਮੋਦੀ ਮੋਦੀ ਚਿੱਲਾਉਂਦੇ ਨੇ। ਫਿਲਹਾਲ ਇਸ ਖਬਰ ਦੀ ਜੋ ਪੁਸ਼ਟੀ ਹੈ, ਉਹ ਕਿਸੇ ਵੀ ਨਿਊਜ਼ ਚੈਨਲ ਨੇ ਨਹੀਂ ਕੀਤੀ ਹੈ। ਇਸ ਤੋਂ ਇਲਾਵਾ ਗੁਜਰਾਤ ਦਾ ਇੱਕ ਨੌਜਵਾਨ ਅਮਰੀਕਾ ਦੇ ਵਿੱਚ ਫੜਿਆ ਗਿਆ, ਉਸ ਨੂੰ ਡਿਪੋਰਟ ਕੀਤਾ ਗਿਆ। ਭਾਰਤ ਆਇਆ ਤਾਂ ਪਤਾ ਲੱਗਿਆ ਕਿ ਉਸ ਭਾਰਤੀ ਨਾਗਰਿਕ ਦੇ ਕੋਲ, ਗੁਜਰਾਤੀ ਦੇ ਕੋਲ ਅਮਰੀਕਾ ਦੇ ਵਿੱਚ ਉਸਨੇ ਇੱਕ ਪਾਕਿਸਤਾਨੀ ਇਹ ਪਾਸਪੋਰਟ ਵੀ ਬਣਵਾਇਆ ਹੋਇਆ ਸੀ। ਉਸ ਦਾ ਭਾਰਤੀ ਜੋ ਪਾਸਪੋਰਟ ਸੀ, ਉਹ ਐਕਸਪਾਇਰ ਹੋ ਗਿਆ ਸੀ 10 ਸਾਲ ਪਹਿਲਾਂ, ਪਰੰਤੂ ਅੱਜ ਦੀ ਤਰੀਕ ਦੇ ਵਿੱਚ ਉਸਨੇ ਆਪਣਾ ਫੇਰ ਤੋਂ ਇੱਕ ਪਾਕਿਸਤਾਨੀ ਪਾਸਪੋਰਟ ਬਣਵਾ ਲਿਆ ਸੀ। ਪਾਕਿਸਤਾਨੀ ਪਾਸਪੋਰਟ ਦੇ ਨਾਲ ਉਸ ਨੂੰ ਇੰਡੀਆ ਡਿਪੋਰਟ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਇੰਡੀਅਨ ਪੁਲਿਸ ਨੇ ਇੱਥੇ ਅਰੈਸਟ ਕਰ ਲਿਆ ਏਅਰਪੋਰਟ ਤੇ ਉਤਰਦਿਆਂ ਹੀ। ਔਰ ਇਹ ਜੋ ਨੌਜਵਾਨ ਸੀ, ਇਹ ਗੁਜਰਾਤ ਦਾ ਰਹਿਣ ਵਾਲਾ ਸੀ। ਸੋ ਆਓ ਹੁਣ ਅੱਜ ਦੀਆਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਵਿਸਤਾਰ ਦੇ ਨਾਲ। ਤੋਂ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਆਪਾਂ ਇੱਥੇ ਤੁਹਾਨੂੰ ਦੱਸਦੇ ਹਾਂ ਕਿ ਜੋ ਅੰਗਰੇਜ਼ ਨੇ ਉਹ ਸਿੱਖ ਧਰਮ ਦੇ ਬਾਰੇ ਕੀ ਸੋਚਦੇ ਹਨ। ਇੱਥੇ ਸਾਰਿਆਂ ਤੋਂ ਪਹਿਲਾ ਨਾਮ ਆਉਂਦਾ ਹੈ ਪਰਲ ਐਸ ਬੱਕ ਦਾ। ਪਰਲ ਐਸ ਬੱਕ ਕਹਿੰਦੀ ਹੈ ਕਿ ਸਾਰੇ ਧਰਮ ਗ੍ਰੰਥ ਪੜ੍ਹੇ ਹਨ, ਪਰ ਮਨ ਅਤੇ ਦਿਮਾਗ ਨੂੰ ਜੋ ਸ਼ਾਂਤੀ ਸਿੱਖਾਂ ਦੇ ਗ੍ਰੰਥ ਨੂੰ ਪੜ੍ਹ ਕੇ ਮਿਲੀ ਹੈ, ਉਹ ਕਿਸੇ ਵੀ ਹੋਰ ਗ੍ਰੰਥ ਦੇ ਵਿੱਚੋਂ, ਧਾਰਮਿਕ ਗ੍ਰੰਥ ਦੇ ਵਿੱਚੋਂ ਉਹਨਾਂ ਨੂੰ ਨਹੀਂ ਮਿਲੀ। ਦੂਜੇ ਲੇਖਕ ਨੇ ਇੱਥੇ ਬਰਤਾਨੀਆ ਦੇ, ਇਹ ਕਹਿੰਦੇ ਨੇ ਕਿ ਸਿੱਖੀ ਦਾ ਸੰਦੇਸ਼ ਦੁਨੀਆ ਤੱਕ ਨਾ ਪੁੱਜਣ ਦੇ ਕਸੂਰਵਾਰ ਸਿੱਖ ਹੀ ਹਨ, ਕੋਈ ਹੋਰ ਨਹੀਂ ਹੈ। ਸਿੱਖੀ ਕੋਈ ਸਿੱਖਾਂ ਦੀ ਮਲਕੀਅਤ ਨਹੀਂ, ਸਗੋਂ ਇਹ ਤਾਂ ਸਾਰੀ ਮਨੁੱਖਤਾ ਦੀ ਬਿਹਤਰੀ ਲਈ ਹੋਂਦ ਦੇ ਵਿੱਚ ਆਈ ਸੀ। ਇਹ ਲਿਖਦੇ ਨੇ ਬਰਟਰੈਂਡ ਰਸਲ, ਬਰਤਾਨੀਆ ਦੇ ਇੱਕ ਲੇਖਕ ਨੇ। ਦੋਸਤੋ, ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਸਾਰਿਆਂ ਤੋਂ ਵੱਡੀ ਖਬਰ ਜੋ ਸਿੱਖ ਧਰਮ ਦੇ ਨਾਲ ਜੁੜੀ ਹੋਈ ਹੈ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਹਰ ਸਾਲ ਮਈ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਪਰੰਤੂ ਪਿਛਲੇ 2-3 ਸਾਲਾਂ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਸਰਦਾਰ ਬਿਕਰਮਜੀਤ ਸਿੰਘ ਸਾਹਨੀ ਵੀ ਇਸ ਖਬਰ ਦੇ ਉੱਤੇ ਕੰਮ ਕਰ ਰਹੇ ਨੇ ਔਰ ਸੰਸਦ ਦੇ ਵਿੱਚ ਵੀ ਉਹਨਾਂ ਨੇ ਗੱਲ ਚੱਕੀ ਕਿ ਭਈ ਸਿੱਖਾਂ ਨੂੰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਬਹੁਤ ਸਾਰੀਆਂ ਪ੍ਰੋਬਲਮਸ ਦਾ, ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਵਾਸਤੇ ਉਹਨਾਂ ਨੇ ਰੋਪਵੇ ਪ੍ਰੋਜੈਕਟ ਨੂੰ ਹਰੀ ਝੰਡੀ ਦਿੱਤੀ ਸੀ। ਉਸ ਤੋਂ ਬਾਅਦ ਹੁਣ ਕਹਿੰਦੇ ਨੇ ਕਿ ਇਸ ਸਾਲ ਦੇ ਵਿੱਚ ਮਈ ਜੂਨ ਮਹੀਨੇ ਦੇ ਵਿੱਚ ਜੋ ਹੇਮਕੁੰਟ ਸਾਹਿਬ ਦੀ ਯਾਤਰਾ ਹੋਣ ਵਾਲੀ ਹੈ, ਉਸ ਸਮੇਂ ਹੀ ਇੱਥੇ ਰੋਪਵੇ ਪ੍ਰੋਜੈਕਟ ਦਾ ਕੰਮ ਵੀ ਸ਼ੁਰੂ ਹੋ ਜਾਵੇਗਾ, ਕਿਉਂਕਿ ਹੇਮਕੁੰਟ ਸਾਹਿਬ ਜਾਣ ਵਾਲੀ ਜੋ ਸੰਗਤ ਹੁੰਦੀ ਹੈ, ਉਸ ਦੇ ਵਿੱਚ ਬਜ਼ੁਰਗ ਸੰਗਤ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਘੋੜਿਆਂ ਦਾ ਖਰਚਾ, ਹੈਲੀਕਾਪਟਰ ਦਾ ਖਰਚਾ ਵੀ ਬਹੁਤ ਜ਼ਿਆਦਾ ਹੁੰਦਾ ਹੈ। ਸਵੇਰ ਤੋਂ ਸ਼ਾਮ ਤੱਕ ਕਈ ਵਾਰ ਮੌਸਮ ਬਦਲਦਾ ਹੈ, ਜਿਸ ਦੇ ਵਿੱਚ 15-20 ਕਿਲੋਮੀਟਰ ਦੇ ਵਿੱਚ ਵਿੱਚ ਹੀ ਕਈ ਵਾਰ ਕਈ ਲੋਕ ਬਿਮਾਰ ਹੋ ਜਾਂਦੇ ਨੇ। ਸੋ ਇਸ ਸਾਰੇ ਮਸਲੇ ਦਾ ਜੋ ਨਿਚੋੜ ਹੈ, ਉਹ ਰੋਪਵੇ ਪ੍ਰੋਜੈਕਟ ਦੇ ਨਾਲ ਨਿਕਲੂਗਾ। 36 ਮਿੰਟਾਂ ਦੇ ਵਿੱਚ ਵਿੱਚ ਪਹਿਲੇ ਦਿਨ ਦਾ ਜੋ ਸਫ਼ਰ ਹੈ, ਉੱਥੇ ਤੁਸੀਂ ਕਰ ਸਕਦੇ ਜੇ ਰੋਪਵੇ ਪ੍ਰੋਜੈਕਟ ਦੇ ਨਾਲ। ਸੋ ਇਹ ਖਬਰ ਸਿੱਖ ਕੌਮ ਲਈ ਬਹੁਤ ਵੱਡੀ ਖਬਰ ਸੀ। ਦੋਸਤੋ, ਹੁਣ ਇਸ ਤੋਂ ਬਾਅਦ ਆਪਾਂ ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਗਲੀ ਖਬਰ ਆਉਂਦੀ ਹੈ ਸਾਡੀ ਮਹਾਰਾਸ਼ਟਰ ਦੇ ਨਾਲ। ਮਹਾਰਾਸ਼ਟਰ ਦੇ ਵਿੱਚ ਸਿੱਖ ਧਰਮ ਦਾ ਇੱਕ ਨਵਾਂ ਕਾਨੂੰਨ ਲਾਗੂ ਕੀਤਾ ਗਿਆ। ਵੈਸੇ ਤਾਂ ਦੇਸ਼ ਦੇ ਹੋਰ 23 ਸਟੇਟਾਂ ਦੇ ਵਿੱਚ ਇਹ ਜੋ ਸਿੱਖ ਧਰਮ ਦਾ ਕਾਨੂੰਨ ਹੈ, ਇਹ ਲਾਗੂ ਕੀਤਾ ਜਾ ਚੁੱਕਾ ਹੈ। ਸਿੱਖ ਧਰਮ ਦੇ ਵਿੱਚ ਆਨੰਦ ਕਾਰਜ ਹੁੰਦੇ ਨੇ, ਤਾਂ ਆਨੰਦ ਕਾਰਜਾਂ ਦੇ ਵਿੱਚ ਆਪਾਂ ਜਦ ਇਸ ਨੂੰ ਰਜਿਸਟਰ ਕਰਵਾਉਣ ਜਾਂਦੇ ਹਾਂ, ਤਾਂ ਉੱਥੇ ਆਪਣੇ ਸਿੱਖ ਧਰਮ ਦੇ ਆਨੰਦ ਕਾਰਜ ਨੂੰ, ਵਿਆਹ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟਰ ਕੀਤਾ ਜਾਂਦਾ ਸੀ, ਜੋ ਕਿ ਇੱਕ ਸਰਾਸਰ ਧੱਕਾ ਸੀ ਸਿੱਖ ਧਰਮ ਦੇ ਨਾਲ। ਸਾਲ 1947 ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਅੱਜ ਤੱਕ ਅਲੱਗ-ਅਲੱਗ ਸਟੇਟਾਂ ਦੇ ਵਿੱਚ ਇਹ ਜੋ ਕਾਨੂੰਨ ਸੀ, ਇਹ ਲਾਗੂ ਨਹੀਂ ਹੋ ਪਾਇਆ ਸੀ। ਪਰੰਤੂ ਫਿਰ ਵੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਪਿਛਲੇ 5-7 ਸਾਲਾਂ ਦੇ ਵਿੱਚ ਇਸ ਮਸਲੇ ਨੂੰ ਕਈ ਵਾਰੀ ਚੱਕਿਆ। ਬੀਜੇਪੀ ਸਰਕਾਰ ਆਉਣ ਤੋਂ ਬਾਅਦ ਇਸ ਮਸਲੇ ਨੂੰ ਕਈ ਵਾਰੀ ਚੱਕਿਆ ਗਿਆ, ਜਿਸ ਤੋਂ ਬਾਅਦ ਕਈ ਸਟੇਟਾਂ ਦੇ ਵਿੱਚ, ਮਤਲਬ ਪਿਛਲੇ 5-7 ਸਟੇਟਾਂ ਦੇ ਵਿੱਚ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਮਹਾਰਾਸ਼ਟਰ, ਜੰਮੂ ਕਸ਼ਮੀਰ, ਹਿਮਾਚਲ, ਇੱਥੇ ਇੱਥੇ ਇਸ ਨੂੰ ਸਿੱਖ ਮੈਰਿਜ ਐਕਟ ਨੂੰ, ਸਿੱਖ ਆਨੰਦ ਕਾਰਜ ਮੈਰਿਜ ਐਕਟ ਨੂੰ ਲਾਗੂ ਕੀਤਾ ਜਾ ਚੁੱਕਾ ਹੈ। ਅੱਜ ਤੱਕ ਦੇਸ਼ ਦੇ 23 ਤੋਂ ਵਧੇਰੇ ਸਟੇਟਾਂ ਦੇ ਵਿੱਚ, ਰਾਜਾਂ ਦੇ ਵਿੱਚ, ਜਿਸ ਦੇ ਵਿੱਚ ਚੰਡੀਗੜ੍ਹ ਵੀ ਸ਼ਾਮਿਲ ਹੈ, ਉੱਥੇ ਸਿੱਖ ਆਨੰਦ ਕਾਰਜ ਮੈਰਿਜ ਐਕਟ ਲਾਗੂ ਹੋ ਚੁੱਕਾ ਹੈ। ਔਰ ਹੁਣ ਇਹ ਜੋ ਸਿੱਖ ਆਨੰਦ ਕਾਰਜ ਮੈਰਿਜ ਐਕਟ ਹੈ, ਪਿਛਲੇ ਹਫਤੇ ਮਹਾਰਾਸ਼ਟਰ ਮੁੰਬਈ ਦੇ ਵਿੱਚ ਮਤਲਬ ਲਾਗੂ ਹੋ ਚੁੱਕਾ ਹੈ, ਮਹਾਰਾਸ਼ਟਰ ਰਾਜ ਦੇ ਵਿੱਚ। ਹੁਣ ਮਹਾਰਾਸ਼ਟਰ ਦੇ ਵਿੱਚ ਇਹ ਲਾਗੂ ਹੋ ਚੁੱਕਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਫਿਰ ਵੀ ਅੱਜ ਤੱਕ ਦੀ ਸਾਡੀ ਬਦਕਿਸਮਤੀ ਹੈ ਕਿ ਪੰਜਾਬ ਦੇ ਵਿੱਚ ਸਿੱਖ ਆਨੰਦ ਕਾਰਜ ਮੈਰਿਜ ਐਕਟ ਅਜੇ ਤੱਕ ਲਾਗੂ ਸੰਪੂਰਨ ਰੂਪ ਦੇ ਨਾਲ ਨਹੀਂ ਹੋਇਆ। ਅੱਜ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਵਿਆਹ ਕਰਵਾਉਂਦੇ ਹੋ, ਤਾਂ ਵਿਆਹ ਕਰਵਾਉਣ ਤੋਂ ਬਾਅਦ ਜਦ ਤੁਸੀਂ ਉਸ ਦਾ ਸਰਕਾਰੀ ਸਰਟੀਫਿਕੇਟ ਲੈਣ ਜਾਓਗੇ, ਤਾਂ ਤੁਹਾਡਾ ਜੋ ਵਿਆਹ ਹੈ, ਜੋ ਤੁਹਾਡੇ ਆਨੰਦ ਕਾਰਜ ਨੇ, ਉਹ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟਰ ਕੀਤੇ ਜਾਂਦੇ ਨੇ, ਜੋ ਕਿ ਸਰਾਸਰ ਇੱਥੇ ਗਲਤ ਹੈ। ਇਸ ਤੋਂ ਇਲਾਵਾ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਅਸੀਂ ਇੱਕ ਹੋਰ ਡਿਮਾਂਡ ਕਰਾਂਗੇ। ਇਸ ਤੋਂ ਇਲਾਵਾ ਸਰਦਾਰ ਮਨਜਿੰਦਰ ਸਿੰਘ ਸਿਰਸਾ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਿੱਲੀ ਦੇ ਪ੍ਰਧਾਨਾਂ ਨੂੰ ਇਹ ਅਪੀਲ ਹੈ, ਜਿਨ੍ਹਾਂ ਦੀ ਬੀਜੇਪੀ ਸਰਕਾਰ ਦੇ ਵਿੱਚ ਹੁਣ ਅੱਜ ਦੇ ਸਮੇਂ ਦੇ ਵਿੱਚ ਪੂਰੀ ਪਕੜ ਹੈ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਮੈਂਬਰ ਜਿੱਤੇ ਨੇ ਔਰ ਦਿੱਲੀ ਦੇ ਵਿੱਚ ਅੱਜ ਸਿੱਖਾਂ ਦੀ ਸਰਕਾਰ ਹੈ। ਪੰਜ ਸਿੱਖ ਮੈਂਬਰ, ਮਤਲਬ ਪੰਜ ਸਿੱਖ ਐਮਐਲਏ ਦਿੱਲੀ ਦੇ ਵਿੱਚ ਜਿੱਤੇ ਨੇ ਔਰ ਉਹਨਾਂ ਸਾਰਿਆਂ ਨੂੰ ਇਹ ਆਵਾਜ਼ ਚੱਕਣੀ ਚਾਹੀਦੀ ਹੈ ਕਿ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਜੋ ਮਸਲਾ ਹੈ ਹਰਿਦੁਆਰ ਦੇ ਵਿੱਚ, ਉਸ ਮਸਲੇ ਨੂੰ ਵੀ ਸੁਲਝਾਇਆ ਜਾਵੇ, ਗੁਰਦੁਆਰਾ ਗਿਆਨ ਗੋਦੜੀ ਸਾਹਿਬ ਨੂੰ ਬਣਾਇਆ ਜਾਵੇ ਹਰਿਦੁਆਰ ਦੇ ਵਿੱਚ। ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ ਦੋਸਤੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਹੁਣ ਦੋਸਤੋ, ਸਾਰਿਆਂ ਤੋਂ ਵੱਡੀ ਜਿਹੜੀ ਖਬਰ ਆਪਣੀ ਨਿਕਲਦੀ ਸੀ ਇੰਗਲੈਂਡ ਵਾਲੀ। ਇੰਗਲੈਂਡ ਦੇ ਲੰਡਨ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੈਸ ਮੀਟਿੰਗ ਕੀਤੀ ਗਈ। ਪ੍ਰੈਸ ਮੀਟਿੰਗ ਕੀ ਕੀਤੀ ਗਈ? ਇਸ ਦੇ ਵਿੱਚ ਐਸ ਜੈਸ਼ੰਕਰ ਲੰਡਨ ਦੇ ਵਿੱਚ ਪਹੁੰਚੇ ਹੋਏ ਸਨ। ਹੁਣ ਜਦੋਂ ਐਸ ਜੈਸ਼ੰਕਰ ਲੰਡਨ ਦੇ ਵਿੱਚ ਪਹੁੰਚੇ ਹੋਏ ਸਨ, ਤਾਂ ਉੱਥੇ ਇਹ ਗੱਲ ਕਹੀ ਗਈ, ਉੱਥੇ ਪ੍ਰੈਸ ਕਾਨਫਰੰਸ ਹੋਈ, ਉਸ ਦੇ ਵਿੱਚ ਖਾਲਿਸਤਾਨ ਦੇ ਬਾਰੇ, ਖਾਲਿਸਤਾਨੀ ਸਮਰਥਕਾਂ ਦੇ ਬਾਰੇ ਅਤੇ ਖਾਲਿਸਤਾਨੀ ਐਕਟਿਵਿਸਟਾਂ ਦੇ ਬਾਰੇ ਸਵਾਲ ਜਵਾਬ ਕੀਤੇ ਗਏ। ਜਦ ਇੱਥੇ ਖਾਲਿਸਤਾਨੀ ਐਕਟਿਵਿਸਟਾਂ ਦੇ ਬਾਰੇ ਸਵਾਲ ਜਵਾਬ ਕੀਤੇ ਗਏ, ਤੁਸੀਂ ਇਸ ਦਾ ਇੱਕ ਵੀਡੀਓ ਦੇਖ ਸਕਦੇ ਜੇ ਪਿੱਛੇ, ਜਿਸ ਦੇ ਵਿੱਚ ਖਾਲਿਸਤਾਨੀ ਸਮਰਥਕ ਐਸ ਜੈਸ਼ੰਕਰ ਦੀ ਗੱਡੀ ਦਾ ਵਿਰੋਧ ਕਰਦੇ ਨੇ ਔਰ ਉੱਥੇ ਖਾਲਿਸਤਾਨ ਦੇ ਝੰਡੇ ਲੈ ਕੇ ਪਹੁੰਚ ਜਾਂਦੇ ਨੇ। ਹੁਣ ਇਹ ਖਾਲਿਸਤਾਨ ਦੇ ਝੰਡੇ ਲੈ ਕੇ ਪਹੁੰਚਦੇ ਨੇ। ਇਸ ਤੋਂ ਬਾਅਦ ਇੱਕ ਬੰਦਾ, ਇੱਕ ਸਰਦਾਰ ਵੀਰ ਭਾਰਤ ਦਾ ਤਿਰੰਗਾ ਝੰਡਾ ਲੈ ਕੇ ਐਸ ਜੈਸ਼ੰਕਰ ਦੀ ਗੱਡੀ ਦੇ ਸਾਹਮਣੇ ਪਹੁੰਚ ਜਾਂਦਾ ਹੈ। ਕਿਉਂ ਪਹੁੰਚਦਾ ਹੈ?
ਕਿਉਂਕਿ ਜਦ ਅੰਦਰ ਪ੍ਰੈਸ ਚੱਲ ਰਹੀ ਸੀ, ਪ੍ਰੈਸ ਮੀਟਿੰਗ ਹੁੰਦੀ ਸੀ, ਬਰੀਫਿੰਗ ਚੱਲ ਰਹੀ ਸੀ, ਤਾਂ ਉਸ ਦੇ ਵਿੱਚ ਖਾਲਿਸਤਾਨ ਦੇ ਬਾਰੇ ਸਵਾਲ ਜਵਾਬ ਕੀਤੇ ਗਏ, ਜਿਸ ਦੇ ਵਿੱਚ ਐਸ ਜੈਸ਼ੰਕਰ ਨੇ ਕਈ ਪੁੱਠੇ ਸਿੱਧੇ ਜਵਾਬ ਦਿੱਤੇ ਹੋਣਗੇ, ਜਿਸ ਤੋਂ ਬਾਅਦ ਖਾਲਿਸਤਾਨੀ ਸਮਰਥਕ ਉਹਨਾਂ ਦਾ ਵਿਰੋਧ ਕਰ ਰਹੇ ਨੇ। ਚਲੋ, ਇਹਨਾਂ ਨੂੰ ਵਿਰੋਧ ਕਰਨ ਦੀ ਮਨਜ਼ੂਰੀ ਮਿਲ ਗਈ, ਕੋਈ ਚੱਕਰ ਨਹੀਂ। ਭਾਰਤੀ ਮੀਡੀਆ ਵੀ ਉਦੋਂ ਬੋਲਣ ਲੱਗ ਗਿਆ ਜਦੋਂ ਕਹਿਣ ਲੱਗੇ ਕਿ ਇੱਥੇ ਪਈ ਤਿਰੰਗੇ ਝੰਡੇ ਨੂੰ ਪਾੜਿਆ ਗਿਆ। ਬਿਲਕੁਲ ਸਹੀ ਗੱਲ ਸੀ, ਇੱਥੇ ਇੱਕ ਸਰਦਾਰ ਬੰਦਾ ਜੋ ਕਿ ਗੁਰਸਿੱਖ ਆ ਔਰ ਉਹ ਭਾਰਤ ਦੇ ਤਿਰੰਗੇ ਝੰਡੇ ਨੂੰ ਪਾੜ ਰਿਹਾ। ਤਿਰੰਗੇ ਝੰਡੇ ਦੇ ਨਾਲ ਕੋਈ ਵੀ ਪਾੜਨ ਦੇ ਨਾਲ ਕੋਈ ਲੜਾਈ ਨਹੀਂ ਜਿੱਤੀ ਜਾ ਸਕਦੀ। ਇਹ ਅਸਲ ਦੇ ਵਿੱਚ ਇੱਕ ਮੂਰਖਤਾ ਹੈ। ਕਿਸੇ ਵੀ ਦੇਸ਼ ਦਾ ਅਪਮਾਨ ਕਰਨਾ ਹੈ, ਉੱਥੋਂ ਦੀ ਸਰਕਾਰ ਦਾ ਅਪਮਾਨ ਕਰਨਾ ਹੈ, ਤੇ ਉਹ ਤੁਸੀਂ ਝੰਡੇ ਨੂੰ ਪਾੜ ਕੇ ਕਰਦੇ ਹੋ ਤਾਂ ਉਹ ਸਰਾਸਰ ਗਲਤ ਹੈ। ਇਹਨਾਂ ਚੀਜ਼ਾਂ ਨੂੰ ਪਾੜ ਕੇ ਤੁਸੀਂ ਆਪਦੀ ਜੰਗ ਕਦੇ ਨਹੀਂ ਜਿੱਤ ਸਕਦੇ। ਅਗਰ ਤੁਸੀਂ ਝੰਡਾ ਪਾੜ ਕੇ ਆਪਦੀ ਜੰਗ ਜਿੱਤ ਸਕਦੇ ਤਾਂ ਅੱਜ ਤੱਕ ਅਮਰੀਕਾ ਪਤਾ ਨਹੀਂ ਕਿੰਨੇ ਦੇਸ਼ਾਂ ਦੇ ਝੰਡੇ ਪਾੜ ਕੇ ਉਹਨਾਂ ਦੇ ਉੱਤੇ ਚੜ੍ਹਾਈ ਕਰ ਚੁੱਕਾ ਹੁੰਦਾ ਔਰ ਉਹਨਾਂ ਨੂੰ ਆਪਦੇ ਗੁਲਾਮ ਬਣਾ ਚੁੱਕਿਆ ਹੁੰਦਾ। ਅਗਲੀ ਗੱਲ ਖਬਰ ਕਰਦੇ ਹਾਂ, ਅਮਰੀਕਾ ਨੇ ਟੈਰਿਫ ਵਾਰ ਸ਼ੁਰੂ ਕੀਤਾ ਸੀ। ਅਮਰੀਕਾ ਨੇ ਕਿਹਾ ਕਿ ਜੋ ਜੋ ਲੋਕ ਅਮਰੀਕਾ ਦੇ ਵਿੱਚ ਰਹਿਣਗੇ ਤਾਂ ਉਹਨਾਂ ਨੂੰ ਟਰੰਪ ਜਿੰਦਾਬਾਦ ਬੋਲਣਾ ਪਊਗਾ। ਅਗਰ ਅਮਰੀਕਾ ਦੇ ਵਿੱਚ ਰਹਿ ਕੇ ਤੁਸੀਂ ਮੋਦੀ ਜਿੰਦਾਬਾਦ ਬੋਲੋਗੇ ਜਾਂ ਮੋਦੀ ਦੇ ਨਾਅਰੇ ਲਾਓਗੇ ਤਾਂ ਤੁਹਾਨੂੰ ਇੱਥੋਂ ਚੱਕ ਕੇ ਤੁਹਾਡੇ ਦੇਸ਼ ਵਾਪਸ ਭੇਜ ਦਿੱਤਾ ਜਾਊਗਾ। ਦੂਸਰੇ ਪਾਸੇ ਡੋਨਲਡ ਟਰੰਪ ਨੇ ਪਿਛਲੇ ਦਿਨੋਂ ਪਾਰਲੀਮੈਂਟ ਦੇ ਵਿੱਚ ਇੱਕ ਭਾਸ਼ਣ ਦਿੱਤਾ ਸੀ, ਜਿਸ ਦੇ ਵਿੱਚ ਡੋਨਲਡ ਟਰੰਪ ਨੇ ਕਿਹਾ ਸੀ ਕਿ ਜਿਸ ਜਿਸ ਬੰਦੇ ਨੂੰ, ਜਿਸ ਜਿਸ ਦੇਸ਼ ਨੂੰ ਸਾਡੇ ਤੋਂ ਪ੍ਰੋਬਲਮ ਹੁੰਦੀ ਹੈ ਤਾਂ ਉਹ ਹੁਣ ਸਾਡਾ ਜੋ ਟੈਰਿਫ ਵਾਰ ਹੈ ਉਸ ਨੂੰ ਝੱਲਣ ਵਾਸਤੇ ਤਿਆਰ ਰਹੇ, ਔਰ ਉਸ ਦੇ ਵਿੱਚ ਅਸੀਂ ਭਾਰਤ ਦੇ ਉੱਤੇ ਟੈਰਿਫ ਲਾਵਾਂਗੇ, ਚੀਨ ਦੇ ਉੱਤੇ ਲਾਵਾਂਗੇ, ਮੈਕਸੀਕੋ ਦੇ ਉੱਤੇ ਲਾਵਾਂਗੇ, ਕੈਨੇਡਾ ਦੇ ਉੱਤੇ ਲਾਵਾਂਗੇ, ਬ੍ਰਾਜ਼ੀਲ ਦੇ ਉੱਤੇ ਲਾਵਾਂਗੇ, ਇੰਗਲੈਂਡ ਦੇ ਉੱਤੇ ਲਾਵਾਂਗੇ। ਔਰ ਇਸੇ ਸਾਰੇ ਮਸਲੇ ਨੂੰ ਲੈ ਕੇ ਐਸ ਜੈਸ਼ੰਕਰ ਇੰਗਲੈਂਡ ਦੇ ਲੰਡਨ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਸੀ, ਜਿੱਥੇ ਉਹਨਾਂ ਦੇ ਕੋਲੋਂ ਖਾਲਿਸਤਾਨ ਦੇ ਬਾਰੇ ਸਵਾਲ ਜਵਾਬ ਕੀਤੇ ਗਏ। ਪਾਕਿਸਤਾਨ ਦੀ ਡੋਨਲਡ ਟਰੰਪ ਨੇ ਪ੍ਰਸ਼ੰਸਾ ਕਰ ਦਿੱਤੀ ਅਤੇ ਭਾਰਤ ਦਾ ਅਪਮਾਨ ਡੋਨਲਡ ਟਰੰਪ ਨੇ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਕੀਤਾ, ਜੋ ਕਿ ਸਰਾਸਰ ਗਲਤ ਸੀ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰਦੇ ਹਾਂ। ਇੰਡੀਅਨ ਆਰਮੀ ਦੇ ਵਿੱਚ ਸਿੱਖਾਂ ਦੀ ਭਰਤੀ ਨੂੰ ਲੈ ਕੇ ਬਹੁਤ ਵੱਡਾ ਇੱਥੇ ਅਨਾਉਂਸਮੈਂਟ ਕੀਤੀ ਗਈ ਲੁਧਿਆਣੇ ਸ਼ਹਿਰ ਦੇ ਵਿੱਚ। ਲੁਧਿਆਣੇ ਸ਼ਹਿਰ ਦੇ ਵਿੱਚ ਗੰਗਾਧਰ ਸ਼ਕਤੀਧਰ ਵਾਲਾ ਖੇਲ ਖੇਡਣਾ ਇਸ ਨੂੰ ਬੰਦ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਇੰਡੀਅਨ ਆਰਮੀ ਦੇ ਵਿੱਚ ਸਿੱਖਾਂ ਦੀ ਘਾਟ ਹੋਣ ਕਰਕੇ ਪੰਜਾਬੀਆਂ ਨੂੰ ਅਤੇ ਸਿੱਖਾਂ ਨੂੰ ਤਰਜੀਹ ਦਿੱਤੀ ਜਾਵੇਗੀ ਕਿ ਉਹਨਾਂ ਨੂੰ ਸਿੱਧੀ ਡਾਇਰੈਕਟ ਪਰਮਾਨੈਂਟ ਭਰਤੀ ਕੀਤਾ ਜਾਊਗਾ ਅਤੇ ਕਿਸੇ ਵੀ ਅਗਨੀਵੀਰ ਸਕੀਮ ਦੇ ਵਿੱਚ ਸਿੱਖਾਂ ਨੂੰ ਭਰਤੀ ਨਹੀਂ ਕੀਤਾ ਜਾਊਗਾ। ਸੋ ਦੋਸਤੋ, ਇਹ ਸੀ ਉਹ ਸਾਰੀਆਂ ਵੱਡੀਆਂ ਖਬਰਾਂ ਅੱਜ ਤੱਕ ਦੀਆਂ। ਇਸ ਦੇ ਨਾਲ ਨਾਲ ਤੁਹਾਨੂੰ ਅੱਜ ਦਾ ਵੀਡੀਓ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਇਸ ਚੈਨਲ ਨੂੰ ਸਪੋਰਟ ਜਰੂਰ ਕਰਿਓ। ਦੂਸਰੇ ਚੈਨਲ ਦੇ ਉੱਤੇ ਅਸੀਂ ਹਿੰਦੀ ਦੇ ਵਿੱਚ ਵੀਡੀਓ ਬਣਾ ਕੇ ਪਾਉਂਦੇ ਹਾਂ, ਇਸ ਕਰਕੇ ਜਿਨ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਤੁਸੀਂ ਪੰਜਾਬੀ ਦੇ ਵਿੱਚ ਵੀਡੀਓ ਨਹੀਂ ਬਣਾਉਂਦੇ, ਤਾਂ ਉਹਨਾਂ ਵੀਰਾਂ ਲਈ ਅਸੀਂ ਇਸ ਚੈਨਲ ਦੇ ਉੱਤੇ ਪੰਜਾਬੀ ਭਾਸ਼ਾ ਦੇ ਵਿੱਚ ਸਾਰੇ ਹੀ ਨਵੇਂ-ਨਵੇਂ ਵੀਡੀਓ ਪੰਜਾਬੀ ਭਾਸ਼ਾ ਦੇ ਵਿੱਚ ਐਕਸਟਰਾ ਹਾਰਡ ਵਰਕ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰੋਗੇ। ਚੈਨਲ ਦੀ ਮੈਂਬਰਸ਼ਿਪ ਲੈ ਲਓ ਜਾਂ ਇੱਕ ਛੋਟਾ ਜਿਹਾ ਸੁਪਰ thanks donate ਕਰਕੇ ਇਸ ਵੀਡੀਓ ਦੀ ਰੀਚ ਤੁਸੀਂ 10 ਗੁਣਾ ਵਧਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।